ਬਾਬਾ ਜੀਵਨ ਸਿੰਘ ਦੇ ਦੇ ਕੇ ਗਏ ਨੇ। ਤੇ ਉਹ ਕਲਗੀ ਤੋੜਾ ਅੱਜ ਹੀ ਸਾਡੇ ਮੱਥੇ ਤੇ ਹੈ, ਜੇ ਅਸੀਂ ਗੁਰੂ ਵਾਲੇ ਬਣੀਏ ਤਾਂ। ਕਿਉਂਕਿ ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਧਰਮ ਛੱਡ ਜਾਣਾ, ਗੁਰੂ ਦੀ ਬਾਣੀ ਨਹੀਂ ਮੰਨਣੀ, ਗੁਰੂ ਦਾ ਬਾਣਾ ਨਹੀਂ ਮੰਨਣਾ, ਗੁਰੂ ਦੀ ਗੱਲ ਨਹੀਂ ਮੰਨਣੀ, ਫਿਰ ਗੁਰੂ ਤੁਹਾਡਾ ਭਰੋਸਾ ਕਰਕੇ ਤੁਹਾਨੂੰ ਸ਼ਕਤੀ ਦੇਵੇ ਵੀ ਕਿੱਦਾਂ? ਜਦ ਤੱਕ ਨਿਆਰਾਪਨ ਆਪਣਾ ਕਾਮਯਾਬ ਨਹੀਂ ਰੱਖਦੇ ਸੀ, ਨਿਆਰਾਪਨ ਬਰਕਰਾਰ ਨਹੀਂ ਰੱਖਦੇ ਸੀ, ਤਦ ਤੱਕ ਜਿੰਨਾ ਚਿਰ ਨਿਆਰੇ ਰਹੇ ਆ ਅਸੀਂ, ਹਿੰਦੁਸਤਾਨ ਦੀ ਮੁਗਲਿਆ ਸਲਤਨਤ ਤੋਂ ਵੀ ਅਸੀਂ ਟੈਕਸ ਲੈਂਦੇ ਰਹੇ ਹਾਂ। ਇਹ ਇਤਿਹਾਸ ਹੈ ਸਾਡਾ। ਦਿੱਲੀ ਸਤਾਰਾਂ ਵਾਰੀ ਜਿੱਤੀ ਹੈ। ਅਬਦਾਲੀ ਨੂੰ ਜੋ ਪੂਰਾ ਲੁੱਟ ਕੇ ਲਿਆਂਦਾ ਸੀਗਾ, ਉਹਨੂੰ ਪੰਜਾਬ ਚੋਂ ਸਿੰਘਾਂ ਖਾਲੀ ਜਾਣ ਨਹੀਂ ਸੀ ਦਿੰਦੇ ਉਹਨੂੰ।